ਦੇਖੋ, ਮੇਰੀ ਖੁਸ਼ਕਿਸਮਤੀ ਹੈ, ਮੈਂ ਜਦੋਂ ਕਦੇ ਵੀ ਕੋਈ ਨਵਾਂ ਕੰਮ ਸ਼ੁਰੂ ਕਰਦਾ ਤੇ ਮੈਨੂੰ ਉਚੇਚੇ ਹੀ ਸੱਚੇ ਪਾਤਸ਼ਾਹ ਇੱਥੇ ਲੈ ਆਉਂਦਾ। ਤੇ ਹੁਣ ਇੱਕ ਨਵਾਂ ਗਾਣਾ ਹੈ ਜੋ ਅਸੀਂ ਰੀਮੇਕ ਕੀਤਾ ਹੈ ਫੋਕ ਨੂੰ, ਤੇ ਉਹਦੇ ਸ਼ੂਟਿੰਗ ਸੰਬੰਧੀ ਮੈਂ ਸੱਚੇ ਪਾਤਸ਼ਾਹ ਦੇ ਇਸ ਦਰਬਾਰ ਚੋਂ, ਇਸ ਸੱਚਖੰਡ ਤੋਂ ਅਰਦਾਸ ਕਰਨ ਆਉਂਦਾ ਹੁੰਦਾ ਹਮੇਸ਼ਾ ਹੀ, ਜਦੋਂ ਕੋਈ ਵੀ ਮੈਂ ਨਵਾਂ ਕੰਮ ਸ਼ੁਰੂ ਕਰਾਂ। ਨਵੇਂ ਬੈਂਡ ਦਾ ਹੁਣ ਕੰਮ ਸ਼ੁਰੂ ਕਰਨ ਜਾ ਰਿਹਾ, ਨਵੇਂ ਗਾਣੇ ਲਾਂਚ ਕਰਨ ਜਾ ਰਹੇ ਹਾਂ। ਸੋ ਆਸ਼ੀਰਵਾਦ ਲੈਣ ਆਉਣਾ, ਥਾਪੜਾ ਲੈਣ ਆਉਣਾ, ਤੇ ਨਾਲ ਨਾਲ ਇਸ ਬਹਾਨੇ ਇੱਥੇ ਜਿੰਨੇ ਮੇਰੇ ਮਿੱਤਰ ਸੱਜਣ ਨੇ ਅੰਮ੍ਰਿਤਸਰ 'ਚ ਰਹਿੰਦੇ, ਉਹਨਾਂ ਨੂੰ ਮਿਲਣ ਦਾ ਵੀ ਸਬੱਬ ਪੈਦਾ ਹੋ ਜਾਂਦਾ ਹੈ। ਸੋ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸੱਚੇ ਪਾਤਸ਼ਾਹ ਦਾ ਕਿ ਮੇਰੇ 'ਤੇ ਰਹਿਮਤ ਉਹਨਾਂ ਨੇ ਰੱਖੀ ਹੋਈ ਹੈ।
ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਆਪਾਂ?
ਸਰੋਤਿਆਂ ਨੂੰ ਤਾਂ ਮੈਂ ਇਹੀ ਕਹਾਂਗਾ ਕਿ ਵੀ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰੋ ਤੇ ਜਿਹੜੇ ਕਲਾਕਾਰ ਪੰਜਾਬ, ਪੰਜਾਬੀਅਤ ਤੇ ਪੰਜਾਬੀ ਜ਼ਬਾਨ ਲਈ ਕੰਮ ਕਰਦੇ ਨੇ, ਉਹਨਾਂ ਨੂੰ ਮੁਹੱਬਤ ਕਰੋ, ਉਹਨਾਂ ਨੂੰ ਪ੍ਰਮੋਟ ਕਰੋ। ਜਿੰਨੀਆਂ ਮਾੜੀਆਂ ਤੇ ਘਟੀਆ ਗੱਲਾਂ ਨੇ, ਉਹਨਾਂ ਨੂੰ ਘੱਟ ਸ਼ੇਅਰ ਕਰੋ। ਜਿਹੜੀਆਂ ਕੋਈ ਚੰਗੀਆਂ ਨੇ, ਦੁਨਿਆਵੀ ਤੌਰ ਦੇ ਉੱਤੇ ਚੰਗੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਉਹ ਦੂਰ ਤੱਕ ਪਹੁੰਚ ਸਕਣ, ਤੇ ਐਵੇਂ ਮਾੜੀਆਂ ਵੀਡੀਓ ਨੂੰ ਵਾਇਰਲ ਨਾ ਕਰਿਆ ਕਰੋ। ਸੋ ਬਾਕੀ ਪੰਜਾਬੀ ਸਰੋਤੇ ਆਪਣੇ ਆਪ 'ਚ ਬਹੁਤ ਸਿਆਣੇ ਨੇ ਤੇ ਮੈਂ ਬੜਾ ਧੰਨਵਾਦੀ ਹਾਂ ਸਾਰੇ ਸਮੁੱਚੇ ਪੰਜਾਬੀਆਂ ਦਾ, ਪੂਰੇ ਵਿਸ਼ਵ 'ਚ ਵਸਦੇ ਪੰਜਾਬੀਆਂ ਦਾ, ਜਿਨ੍ਹਾਂ ਨੇ ਨਿਮਾਣੇ ਜਿਹੇ ਪੰਮੀ ਬਾਈ ਨੂੰ ਬੇਤਹਾਸ਼ਾ ਮਾਣ ਤੇ ਪਿਆਰ ਬਖਸ਼ਿਆ।